ਫਸਕੀਏ ਆਪਾਂ ਜਿਹੜੇ ਡਿਗਰੀਆਂ ਲੈਂਦੇ ਹੁੰਦੇ ਨੇ ਨਾ ਅਕਾਲੀ ਦਲ ਦੀ ਡਿਗਰੀ ਕਿਉਂ ਮਿਲਦੀ ਹੈ ਅਕਾਲੀ ਦਲ ਦੀ ਡਿਗਰੀ ਪਰਚਿਆਂ ਨਾਲ ਮਿਲਦੀ ਹੈ ਕਿ ਜਿਹਨਾਂ ਸਪੋਰਟ ਨਹੀਂ ਹੈ ਮਿਲਦੀ ਹੈ ਜਿਹਦੇ ਜਾਗੋ ਪਰਚੇ ਹੋਣ ਜਿਹੜਾ ਅੰਦਰ ਜਗਿਆ ਹੋਵੇ ਉਹੀ ਨਾਲ ਉਹਦੀ ਸੀਨੀਅਰਟੀ ਪਾਰਟੀ ਚ ਬੰਦੀ ਹੈ ਕਿਉਂਕਿ ਇਹ ਸ਼ਹੀਦਾਂ ਦੀ ਜਥੇ ਬੰਦੀ ਹੈ ਆ ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ ਸਾਨੂੰ ਤਾਂ ਫਿਕਰ ਨਹੀਂ ਮੇਰੇ ਪਿਤਾ ਬਾਦਲ ਸਾਹਿਬ 16 ਸਾਲ ਦੀ ਜੇਲ੍ਹ ਰੱਖਿਆ ਉਹਨਾਂ ਨੂੰ 16 ਸਾਲ ਤਮਨ ਲਾਡੂ ਜੇਲ੍ਹ ਤੇ ਨਾਗਾ ਲੈਂਡ ਜੇਲ੍ਹ ਦੋ ਦੋ ਸਾਲ ਕੋਈ ਕੇਸ ਨਹੀਂ ਕੋਈ ਕੇਸ ਨਹੀਂ ਲੈਜੈਂਡਰ ਵੀ ਦੋ ਸਾਲ ਬਸ ਨੇ ਇਹਦਾ ਕੋਈ ਪ੍ਰਵਾਣੀ ਕੋਈ ਫਿਕਰ ਨਹੀਂ ਸ਼੍ਰੋਮਣੀ ਅਕਾਲੀ ਦਲ ਥੋ ਵੀ ਪਾਰਟੀ ਹੈ ਥੋਡੇ ਬਜ਼ੁਰਗਾਂ ਦੀ ਪਾਰਟੀ ਹੈ ਥੋਡੀ ਮਾਂ ਪਾਰਟੀ ਹੈ ਆਪ ਪਾਰਟੀ ਇਹੀ ਜਦੋਂ ਤੇ ਮੰਦੀ ਨੇ ਪੰਜਾਬ ਦੀ ਲੜਾਈ ਲੜੀ ਕੌਮ ਦੀ ਲੜਾਈ ਲੜੀ ਅੱਜ ਤੁਸੀਂ ਯਾਦ ਕਰੋ ਸਾਰਿਆ ਕੁਝ ਅੱਜ ਤੋਂ 10 ਸਾਲ ਦੀ ਤੁਹਾਡੀ ਪਾਰਟੀ ਦੀ ਤੁਹਾਡੀ ਜਥੇਬੰਦੀ ਦੀ ਸਰਕਾਰ ਨਹੀਂ ਆ ਥੋਡੇ ਸਾਹਮਣੇ ਕੀ ਹੈ ਬੀਬੀਆਂ ਬੈਠੀਆਂ ਨੇ ਹੁਣ ਤੁਹਾਡੇ ਨੀਲੇ ਕਾਗਜ਼ ਕੱਢੇਗੇ ਨਾ ਨਹੀਂ ਹੁਣ ਤਾਂ ਨਹੀਂ ਆਟਾ ਦਾ ਲਾਉਂਦਾ ਦੇਣ ਵਾਲਾ ਕੌਮ ਸੀ ਖਾਲੀ ਜੀ ਮੈਨੂੰ ਪਤਾ ਲੱਗੇ ਮਨ ਲੱਗਦਾ ਕੋਈ ਕੰਮ ਨਹੀਂ ਹੋਣਾ ਜਿਹਦਾ ਕਾਰਡ ਨਾ ਬਣਿਆ ਹੋਏ ਤੇ ਹਰ ਮਹੀਨੇ ਵੀ ਆਟਾ ਦਾ ਲਾਉਂਦਾ ਸੀ ਸ਼ਗਨ ਆਉਂਦੇ ਸੀ ਪੈਨਸ਼ਨ ਆਉਂਦੀਆਂ ਸੀ ਪਰ ਹੁਣ ਸਭ ਬੰਦ ਹੈ ਐਸੀ ਪਰਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ 7 ਲੱਖ ਬੱਚਿਆਂ ਨੂੰ ਅਸੀਂ ਕਾਲਜਾਂ ਮੁਫਤ ਰਾਏ ਸੀ ਟ੍ਰੇਨਿੰਗ ਦੇ ਸਾਰਾ ਕੁਝ ਬੰਦ ਹੈ ਸੇਵਾ ਕੇਂਦਰ ਖੋਲੇ ਸੀ ਪਿੰਡਾਂ 'ਚ ਕੰਮ ਕਰਾਉਂਦੇ ਸੀ ਸਿਕਾਨ ਜਾਂਦੀ ਲੋੜ ਨਾਲ ਸਾਰੇ ਬੰਦ ਹੈ ਆਹ ਕਿਸਾਨ ਬੈਠੇ ਆਪਾਂ ਤਾਂ ਉਹ ਨਵੇਂ ਮੁੰਡੇ ਨੂੰ ਪਤਾ ਨਹੀਂ ਪਹਿਲੇ ਬਿੱਲ ਲੱਗ ਜਾਂਦੇ ਸੀ ਟਿਊਲਾਂ ਦੇ ਤੇ ਬਜ਼ੁਰਗਾਂ ਨੂੰ ਪੁੱਛੋ ਹਰ ਹਫ਼ਤੇ ਬਿੱਲ ਆ ਜਾਂਦਾ ਸੀ ਐਡਾ ਵੱਡਾ ਬਜ਼ੁਰਗਾਂ ਹੁੰਦਾ ਸੀ ਇਹਨਾਂ ਵੱਡਾ ਬਿੱਲ ਜੇ ਅੱਜ ਬਿੱਲ ਨਾ ਮਾਫ਼ ਕਰਦੇ ਬਾਦਲ ਸਾਹਿਬ 5 ਲੱਖ ਰੁਪਈਆ ਇੱਕ ਟਿਊਲ ਮਗਰ ਸਾਹ ਦਾ ਤੁਹਾਨੂੰ ਕਹਿ ਸਮਝੋ ਦੇਣਾ ਪੈਣਾ ਸੀ 5 ਲੱਖ ਰੁਪਈਆ ਇੱਕ ਟਿਊਲ ਮਗਰ ਜਿਹੜਾ ਅਕਾਲੀ ਦਲ ਨੇ ਮਾਫ਼ ਟਰੈਕਟਰਾਂ ਤੇ ਟੈਕਸ ਹੁੰਦਾ ਸੀ ਉਹ ਵੀ ਮਾਫ ਕਰਤਾ ਸਾਈਕਲ ਤੇ ਟੈਕਸ ਸੀ ਕੋਈ ਹੈਰਾਨ ਨਹੀਂ ਉਹ ਸਾਈਕਲ ਤੇ ਟੈਕਸ ਹੁੰਦਾ ਸੀ ਕੰਗਸੇ ਲਾਇਸੀ ਉਹ ਵੀ ਮਾਫ ਕੀਤਾ ਮਾਮਲਾ maaf ਕੀਤਾ ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਜਿੱਥੇ ਫਸਲ ਵੇਚਦੇ ਹਾਂ ਆ ਮੰਡੀਆਂ ਪਿੰਡਾਂ 'ਚ ਕਾਲੀ ਦਲ ਨੇ ਬਣਾਈਆਂ ਪਹਿਲੇ ਐਮਐਸਪੀ ਨਹੀਂ ਹੁੰਦਾ ਸੀ ਪਹਿਲੇ ਜਦੋਂ ਹੁਣ ਆਪਾਂ ਝੋਨਾ ਦੇ ਕਰਨ ਮੰਡੀ ਲੈ ਜੰਨੇ ਆ ਪੂਰੇ ਦੇਸ਼ ਵਿੱਚ ਇਕੱਲਾ ਪੰਜਾਬ ਤੇ ਹਰਿਆਣਾ ਹੈ ਹੋਰ ਕਿਤੇ ਨਹੀਂ ਹੈ ਰਾਜਸਥਾਨ ਚ ਜਾ ਕੇ ਦੇਖੋ ਕੀ ਬੁਰਾ ਹਾਲ ਹੈ ਯੂਪੀ ਜਾ ਕੇ ਦੇਖੋ ਆ ਲਿਓ ਨਾਲ ਐ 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 ਇਥੇ ਵੇਚੀ ਜਾਂਦੇ ਨੇ ਇੱਥੇ 2375 ਮੀਂਹ ਜਾਂਦਾ ਉਥੇ 1200 ਦੇਖੋ ਫਰਕ ਆ ਸਾਰਾ ਕੁਝ ਦੋਣਾਂ ਵਾਲਾ ਕਾਲੀ ਦਲ ਹੈ ਜੇ ਹਿਸਾਬ ਲਈਏ ਪਿਛਲੇ 60 ਸਾਲਾਂ ਦਾ 25 ਸਾਲ ਅਕਾਲੀ ਦਲ ਦੀ ਸਰਕਾਰ ਰਹੀ ਹੈ 25 ਸਾਲ ਰਹੀ ਕਾਂਗਰਸ ਦੀ ਬਾਕੀ ਆ ਮਲੰਗਣਾ ਦੀ ਜਿਹੜੀ ਅੱਜ ਤੱਕ ਰਹੀ ਹੁਣ ਤੁਸੀਂ ਕਹਿੰਦੇ ਦੱਸ ਦੋ ਇੱਕ ਵੀ ਚੀਜ਼ ਨਹੀਂ ਦੱਸ ਨਹੀਂ ਸਕਦੇ ਹੈ ਕਾਲਾ ਕਾਂਗਰਸ ਨੇ ਆ ਬਣਾਈ ਹੈ 25 ਸਾਲਾਂ ਦੀ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਕੋਲ ਸਾਰਿਆਂ ਕੁਝ ਬਣਾਇਆ ਅਕਾਲੀ ਦਲ ਨੇ ਤਰੁਤਵਨ ਸਾਹਿਬ ਦੇਖੋ ਕੋਨੇ 200 ਫੂਟ ਮੇ ਲਾ ਕੇ ਆ ਸ਼ਹਿਰ ਨੂੰ ਠੀਕ ਕੀਤਾ ਹੈ ਹਲੇ ਬਹੁਤ ਕੰਮ ਕਰਨ ਵਾਲਾ ਹੈ ਪਰ ਬਾਡੀ ਤੇ ਆਪਾਂ ਗਲਤੀ ਕਰ ਲਈ 10 ਸਾਲ ਆਪਾਂ ਪਿੱਛੇ ਚਲੇ ਗਏ। ਜਿਉਂ ਵੱਡੇ ਪਾਲ ਸਾਹਿਬ ਜੀ ਮੁੱਖ ਮੰਤਰੀ ਉਹਦਾ ਆਪਾਂ ਪਹਿਲੇ ਆ 2 ਨੰਬਰ ਦੇ ਸੀ ਪੂਰੇ ਹਿੰਦੁਸਤਾਨ ਸੂਬਾ ਅੱਜ 19 ਨੰਬਰ ਤੇ ਚਲੇ ਗਏ। ਆ ਕੇਜਰੀਵਾ ਜਦੋਂ ਤੋਂ ਆਇਆ ਤੇ ਲੁੱਟਣ ਤੇ ਬਗੈਰ ਕੁਝ ਕੰਮ ਹੀ ਨਹੀਂ ਕਰਦੇ। ਥੋਡੀਆਂ ਜ਼ਮੀਨਾਂ ਖੋਲ ਖੋਲ ਲਈਆਂ ਸੀ ਨੜੇ 1 ਲੱਖ ਏਕੜ ਤੇ ਉਹਦੇ ਬਾਅਦ 2 ਲੱਖ ਹੋਰ ਕੀਤੀ ਸੀ ਆ ਤਾਂ ਕਾਲੀ ਜਲ ਨੇ ਮੋਰਚਾ ਰੱਖ ਕੇ ਰੋਕਿਆ ਐਸ ਕਰਕੇ ਮੈਂ ਬੇਨਤੀ ਕਰ ਰਹਾ ਹਾਂ ਬਚਾ ਲੋ ਪੰਜਾਬ ਨੂੰ ਬਹੁਤ ਤਜਰਬੇ ਕਰ ਲਏ ਇੱਕੋ ਹੀ ਪਾਰਟੀ ਹੈ ਜੋ ਤੁਹਾਡੀ ਆਪਣੇ ਬਜ਼ੁਰਗਾਂ ਨੇ ਬਣਾਈ ਪਾਰਟੀ ਆਈ ਤੁਹਾਨੂੰ ਤੁਹਾਡੀ ਪਾਰਟੀ ਹੈ ਜਿਹੜੀ ਇੱਜ ਨੇ ਸਾਰਾ ਕੁਝ ਕੀਤਾ ਹੈ ਜੇ ਆਪਾਂ ਨਾਲ ਗਲਤੀ ਕਰ ਲਈ ਫਿਰ ਤੋਂ ਜੇ 11 ਤਰੀਕ ਨੂੰ ਫਿਰ ਤੋਂ ਗਲਤੀ ਕਰ ਲਈ ਆ ਇੰਨੇ ਚਾਮਲ ਜਾਣਗੇ ਇਹਨਾਂ ਨੇ ਇੱਕ ਸਾਲ ਤਾਂ ਜਿਉਣਾ ਪਾਇਆ ਤਾਂ ਸਾਰਾ ਕੁਝ ਹੀ ਨੁਟਕੇ ਲੈ ਜਾਣਾ ਪੰਜਾਬ ਦਾ ਤੁਸੀਂ ਸਾਨੂੰ ਆਪ ਲੈ ਕੇ ਆ ਅਸੀਂ ਨਾਲ ਦੇ ਨਾਲ ਇਹਨੂੰ ਮਗਰ ਪੈ ਜਾਣਗੇ ਅੱਜ ਫੌਜ ਨੂੰ ਤੁਸੀਂ ਇੰਨਾ ਕਮਜ਼ੋਰ ਕਰਤਾ ਤੁਸੀਂ ਕਾਲੀ ਦਲ ਨੂੰ ਕਿ ਸਭ ਤੋਂ ਵੱਡਾ ਨੁਕਸਾਨ ਆਪਣੀ ਕੌਮ ਤੇ ਹੋ ਗਿਆ ਕਿ ਉਹਦੇ ਗੁਰੂ ਘਰਾਂ ਦੇ ਵੀ ਕਬਜ਼ਾ ਕਰ ਲਿਆ ਪਹਿਲੇ ਖਾਲੀਦਲ ਤਗੜਾ ਹੁੰਦਾ ਸੀ ਕਿਸੇ ਨੂੰ ਹਿੰਮਤ ਨਹੀਂ ਸੀ ਅੱਜ ਤੱਕ ਤ ਹਜ਼ੂਰ ਸਾਹਿਬ ਤੇ ਕਾਬਜ਼ ਹੋ ਗਏ ਮਰਾਠਾ ਹਕਮ ਨੇ ਕਬਜ਼ਾ ਘਰ ਲਿਆ ਪਹਿਲੇ ਖਾਲਸਾ ਪੰਥ ਦਾ ਕੰਟਰੋਲ ਸੀ ਤਖਤ ਪਟਨਾ ਸਾਹਿਬ ਤੇ ਵੀ ਕਾਬਜ਼ ਹੋ ਗਏ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਬਜ਼ਾ ਚ ਲੈ ਲਈ ਐਸਜੀਪੀਸੀ ਥੋੜੀ ਤੋੜ ਕੇ ਹਰਿਆਣਾ ਕਮੇਟੀ ਬਣਾ دی ਉੱਥੇ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ ਥੋੜਾ ਬਚਿਆ ਕੀ ਹੈ ਆ ਐਜਪੀਸੀ ਵੀ ਕਬਜ਼ਾ ਕਰ ਲਵੇ ਸੀ ਮਸਾ ਬਚਾਈ ਹੈ ਯਾ ਵੀ ਕਬਜ਼ਾ ਕਰਨ ਲੱਗੇ ਪਰ ਥੋੜ ਨੂੰ ਤੁਹਾਨੂੰ ਤਾਂ ਫਿਰ ਉਹਨਾਂ ਨੇ ਦੱਸਣਾ ਸੀ ਕਿ ਕਿਵੇਂ ਪਾਠ ਕਰਨਾ ਹੈ ਕੀ ਮर्याਦਾ ਹੈ ਬੇਨਤੀ ਕਰਦਾ ਐਵੀ ਗੱਲਾਂ ਚੁਣਾਇਆ ਕਰੋ ਜਿਹੜਾ ਆਉਂਦਾ ਭਾਵੇਂ ਇੱਕ ਮੌਕਾ ਦੇ ਦਿਓ ਆ ਆਪਣਾ ਪੰਥਕ ਹੈ ਪੰਥਕ ਦੀ ਡਿਫੀਨੇਸ਼ਨ ਦੀ ਆਵਾਜ਼ ਪੰਦੀ ਜਾਨ ਸ਼੍ਰੋਮਣੀ ਅਕਾਲੀ ਦਲ 105 ਸਾਲ ਪੁਰਾਣੀ ਪਾਰਟੀ ਐ ਆਪਾਂ ਕੋਈ ਇੱਕ ਦਿਨ ਪਹਿਲੇ ਆ ਜਾਂਦਾ ਬਾਹਰੋਂ ਆਪਾਂ ਸੋਚਣ ਲੱਗ ਜਾਈਏ ਪਤਾ ਨਹੀਂ ਕਿਵੇਂ ਉਹਦਾ ਪਜੋਕਰ ਦੇਖਦੇ ਨਹੀਂ ਆ ਝਾੜੂ ਵਾਲੇ ਐ ਸੀ ਕਿਸੇ ਦਾ ਪਜੋਕਰ ਨਹੀਂ ਪਤਾ ਸੀ ਕੇਜਰੀ ਵਾਲ ਕੇਜਰੀ ਵਾਲ ਮੌਕਾ ਦਿਓ ਦੇਖ ਕੇ ਦੇਖ ਲੈਣਾ ਆਪਾਂ ਕਿੱਥੇ ਪਹੁੰਚ ਗਏ 10 ਸਾਲ ਪਿੱਛੇ ਚਲੇ ਗਏ ਇਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ ਆ 11ਾਂ ਚੀਜ਼ ਨੂੰ ਦੇਖੋ ਪਰਿਵਾਰ ਬੀਬੀ ਜੀ ਦਾ ਇੱਕ ਪਾਸੇ ਉਹ ਐ ਆ ਹਰਮੀਤ ਹਰਮੀਤ ਸੋਚਦਾ ਕਿ ਮੈਂ ਧੱਕੇ ਕਰਕੇ ਜਿੱਤੂਗਾ ਆ ਜਿਹੜੇ ਕਹਿੰਦੇ ਸੀ ਕਿ ਸੋਡੀਆਂ ਨੇ ਕਹਿਆ ਸੀ ਭਾਵੇਂ ਛਿੱਤਰ ਮਾਰਨੇ ਪਏ ਭਾਵੇਂ ਕੁੱਟਣਾ ਪਏ ਅਸੀਂ ਵੋਟਾਂ ਨਾਲ ਅਸੀਂ ਵੋਟ ਨਹੀਂ ਪਾਉਂਦੇ ਅਸੀਂ ਜਿੱਤਾਂਗੇ ਜਿੱਤਾਂਗੇ ਮੈਂ ਕਿਹਾ ਜੋਰ ਲਾਣਾ ਹੁਣ ਤਾਂ ਇੱਜ਼ਤ ਦਾ ਸਵਾਲ ਬਣ ਗਿਆ ਪਿੰਡ ਵਾਲਿਓ ਝਾੜੂ ਵਾਲਾ ਨਹੀਂ ਮੈਨੂੰ ਖੜਨਾ ਚਾਹੀਦਾ ਇੱਥੇ ਕਿੰਤਾ ਬੱਦਕੇ ਤੁਸੀਂ ਘਰ ਘਰ ਜਾ ਕੇ ਜੇ ਪਹਿਲੇ 400 ਵਧਾਉਣੀ ਸੀ 81 ਤੋਂ 700 ਵਧਾਓ ਦੇਖ ਹੀ ਜਾਓਗੇ ਪਤਾ ਲੱਗ ਜੂ ਉਹਨਾਂ ਨੂੰ 700 ਫਿਰ ਫਿਰ 900 ਕਰ ਦਿਓ ਖਿੱਚ ਲਿਓ ਹੁਣ ਤਾਂ ਸਰਪੰਚ ਸਾਹਿਬ ਜੀ ਜਿਵੇਂ ਮੇਰੀ ਅੱਖ ਨੂੰ ਮਾਜਦੇ ਉਹ ਤਾਂ ਪਰ ਜੇ ਥੋੜੀ ਦੇਖੋ ਥੋੜੀ ਦਿਨਾਂ ਚ ਥੋੜੇ ਘੰਟਿਆਂ ਚ ਸੋ ਮੈਂ ਜਿਹੜਾ ਕਿਨ ਆਇਆ ਆ ਬੇਬੀ ਦੇਖੋ ਆ ਉਹ ਪਰਿਵਾਰ ਹੈ ਇਨੇ ਕੁਰਬਾਨੀ ਦਿੱਤੀ ਹੈ ਇਹਨਾਂ ਨੂੰ ਲੋੜ ਨਹੀਂ ਸੀ ਪਰ ਇਹਨਾਂ ਦੇ ਜਜ਼ਬਾ ਦੇਖੋ ਜੇ ਦਰਬਾਰ ਜਦੋਂ ਕਾਂਗਰਸੀਆਂ ਨੇ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕ ਤੋਂ ਭੇਜੇ ਉੱਥੇ ਗੋਲੇ ਮਾਰੇ ਦਰਬਾਰ ਸਾਹਿਬ ਤੇ ਇਹਨਾਂ ਦੇ ਪਤੀ ਫੌਜ ਵਿੱਚ ਸੀ ਉਹ ਤਾਂ ਬਰਦਾਸ਼ਤ ਨਹੀਂ ਹੋਏ ਇਹਨਾਂ ਦੇ ਨਾਲ ਦੇ ਜਿੰਨੇ ਸੀ ਨਹੀਂ ਸਾਰੇ ਨੇ ਆਪਣੀਆਂ ਬੰਦੂਖਾਂ ਚੱਕੀਆਂ ਫੌਜ ਵਿੱਚੋਂ ਤੇ ਉਹਨਾਂ ਨੇ ਜਾ ਕੇ ਕਿਆ ਕਿ ਅਸੀਂ ਆਪਣੇ ਗੁਰੂ ਘਰ ਦੀ ਰੱਖਿਆ ਕਰਨ ਵਾਸਤੇ ਆਏ ਹਾਂ ਉਹਨਾਂ ਰਾਜ ਕੀ ਰਾ ਪੈ ਗਿਆ ਇਹਨਾਂ ਨੂੰ ਹੀਦ ਹੋ ਗਏ ਸਿੰਘ ਕਈਆਂ ਨੂੰ 7-7 ਸਾਲ ਕੱਟ ਕੇ ਆਏ ਐ ਆ ਵੀ ਚੁਪਰੇ ਸਰਦੇ ਸੀ ਜੇ ਚੁਪਰੇ ਨੇ ਅੱਜ ਬਰਗੇੜੀਆ ਰਟਾਇਰ ਹੋਣਾ ਸੀ ਕੋਈ ਕਰਨਲ ਬਰਗੇੜੀਆ ਜਨਰਲ ਹੋਣੇ ਸੀ ਪਰ ਨਹੀਂ ਇਹਨਾਂ ਵਾਸਤੇ ਉਹ ਲੋੜ ਨਹੀਂ ਸੀ ਉਹਨਾਂ ਵਾਸਤੇ ਆਪਣੀ ਗੁਰੂ ਘਰ ਸੀ ਤੇ ਦੂਜੀ ਪਾਸੇ ਆਇਆ ਕਿ ਆਇਆ ਕੀ ਹੈ ਫਰਮੀਤ ਵਰਗੇ ਗਦਾਰ ਜਿਹੜੀ ਆਪਣੀ ਮਾਂ ਪਾਰਟੀ ਦੇ ਪਿੱਛੇ ਸ਼ੁਰੂ ਮਾਰ ਗਿਆ ਸੋਚਦਾ ਸੀ ਕਿ ਅਕਾਲੀ ਦਲ ਖਤਮ ਹੋ ਗਿਆ ਤੇ ਆਪਾਂ ਕੋਈ ਗੱਲ ਨਹੀਂ ਹਸਾਲ ਕੰਮ ਲੁੱਟੀਏ ਥੋੜੇ ਪੈਸੇ ਪੁਛੇ ਕਮਾਈਏ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਛੇ ਸ਼ੁਰੂ ਮਾਰਦਾ ਕਿਸੇ ਦਾ ਨਹੀਂ ਆ ਐਸ ਕਰਕੇ ਮਾਜੀ ਵਾਲੋ ਤੁਹਾਨੂੰ ਤੁਸੀਂ ਤਾਂ ਬੜੇ ਦਲੇਰ ਬੰਦੇ ਹੋ ਤੇ ਹੁਣ ਆਪਾਂ ਇਲੈਕਸ਼ਨ ਜਿੱਤਣਾ ਹੀ ਜਿੱਤਣਾ ਮੈਂ ਕੇਜਰੀਵਾਲ ਨੂੰ ਕਹਿੰਦਾ ਜਿੰਨਾ ਮਰਜੀ ਜੋਰ ਲਾਲਾ ਹੋ ਭਗਵੰਤ ਮਾਨਾ ਜਿਨੇ ਮਰਜੀ ਪਰਚੇ ਦੇ ਦੇ ਸਾਰੇ ਤਿਆਰ ਆ ਮੈਂ ਤਾਂ ਅੱਜ ਗਿਆ ਸੀ ਮੈਂ ਇਲੈਕਸ਼ਨ ਨੂੰ ਸਾਰਿਆਂ ਦੇ ਬਾਅਦ ਅਲੀਟ ਤਾਂ ਹੋਏ ਸੀ ਧਰਨੇਤੁਰ ਨੇ ਦੇਖਿਆ ਹੈ ਉੱਥੇ ਜਾ ਕੇ ਮੈਂ ਕਿਹਾ ਹੁਣ ਚਾਹ ਲਾ ਲਓ ਆਪਣਾ ਪੁੱਸ ਦਾ ਜਿੰਨਾ ਮਰਜੀ ਲਾ ਲਓ ਹੁਣ ਤਾਂ ਪੰਜਾਬ ਕਰਨ ਕਰਨ ਨਾਲ ਹੀ ਨਹੀਂ ਛੱਡਣਗੇ ਬੀਬੀ ਜੀ ਹੁਣ ਤੁਸੀਂ ਜੁਮੜੀ ਸੰਭਾਲੋ ਪਰਵਾਹ ਨਾ ਕਰਿਓ ਇਹਨਾਂ ਝਾੜੂ ਵਾਲਿਆਂ ਦੀ ਜਮਾਨਤ ਜਬਤ ਕਰਾਉਣੀ ਹੈ ਨਿਸ਼ਾਨਾ ਮੰਨ ਲਓ ਮੈਨੂੰ ਤੁਹਾਡੇ ਮਾਣ ਆ ਤੁਹਾਡੇ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ